ਜੀ ਮੈਮ।
ਹਾਂਜੀ, ਨਮਸਕਾਰ ਜੀ। ਮੈਂ ਪੂਜਾ ਲੂਥਰਾ ਸਚਦੇਵਾ, ਕਾਉਂਸਲਰ ਆਮ ਆਦਮੀ ਪਾਰਟੀ fazilka ਔਰ ਨਾਲ ਹੀ general secretary doctor B D Sachdeva memorial welfare society. ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬੇਸ਼ੱਕ ਜਿਹੜਾ ਇਹ ਪਾਣੀ ਦਾ ਸਤਰ ਘਟਦਾ ਜਾ ਰਿਹਾ, ਲੇਕਿਨ ਲੋਕਾਂ ਜਿਹੜੇ ਮੁਸ਼ਕਲਾਂ ਨੇ ਉਹ ਕਿਤੇ ਨਾ ਕਿਤੇ ਘਟੀਆਂ ਨਹੀਂ, ਬਲਕਿ ਹੋਰ ਵਧੀਆਂ ਹੀ ਨੇ। ਲੋਕਾਂ ਅੱਗੇ ਬੜੀ ਵੱਡੀ ਚੁਣੌਤੀ ਹੈ ਕਿ ਆਪਣੇ ਪਸ਼ੂਆਂ ਵਾਸਤੇ ਜਿਹੜਾ ਇਹ ਚਾਰਾ ਇਕੱਠਾ ਕਰਨ ਦੀ ਜਾਂ ਆਪਣੇ ਘਰਾਂ ਦੀ ਸਫਾਈ ਕਰਨ ਦਾ ਔਰ ਦੁਬਾਰਾ ਤੋਂ ਵਸੇਬਾ ਕਰਨ ਦਾ। ਔਰ ਮੇਰੀ ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਮੇਰੀ ਸੁਸਾਇਟੀ ਦੇ ਸਾਰੇ ਮੈਂਬਰਾਂ ਵੱਲੋਂ, ਸਾਰੇ ਅਹੁਦੇਦਾਰਾਂ ਸਾਹਿਬਾਨਾਂ ਵੱਲੋਂ ਲਗਾਤਾਰ ਜਿਹੜੀ ਇਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਸਰਹੱਦੀ ਪਿੰਡਾਂ ਦੇ ਲੋਕਾਂ ਵਾਸਤੇ ਜਿਹੜੀ ਸੇਵਾ ਹੈ ਉਹ ਲਗਾਤਾਰ ਜਾਰੀ ਹੈ। ਔਰ ਅੱਜ ਵੀ ਸਾਡੇ ਕੋਲੋਂ ਅ, ਢਾਣੀ ਮੋਨਾ ਰਾਮ ਤੋਂ, ਚੱਕ ਰੋਹਿਲਾ ਤੋਂ, ਤੇਜਰ ਰੋਹਿਲਾ ਤੋਂ, ਰੇਤੇ ਵਾਲੀ ਭੈਣੀ ਤੋਂ, ਅ, ਗੁੱਦਰ ਭੈਣੀ ਤੋਂ, ਗੁਲਾਬਾ ਭੈਣੀ ਤੋਂ, ਜਿਹੜੇ ਵੱਖ-ਵੱਖ ਪਿੰਡਾਂ ਤੋਂ ਜਿਹੜੇ ਸਾਡੇ ਕੋਲੋਂ ਅ, ਵੀਰ ਇੱਥੇ ਪਹੁੰਚੇ ਹੋਏ ਨੇ ਔਰ ਸੁਸਾਇਟੀ ਦੇ ਅ, ਅਹੁਦੇਦਾਰ ਸੁਭਾਸ਼ ਕੰਬੋਜ ਜੀ, ਜੋ ਕਿ ਸਾਡੀ ਸੁਸਾਇਟੀ ਦੇ ਸੈਕਟਰੀ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਜਿਹੜੀ ਪੱਠਿਆਂ ਦੀ ਸੇਵਾ ਦਿੱਤੀ ਜਾ ਰਹੀ ਹੈ। ਔਰ ਕਿਸੇ ਨੂੰ ਅਗਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਦੀ ਸੇਵਾ ਦੀ ਜ਼ਰੂਰਤ ਹੋਵੇਗੀ ਤਾਂ ਸਾਡਾ ਨੰਬਰ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਹੈ, ਤੁਸੀਂ ਸਾਨੂੰ ਇਹਨਾਂ 'ਤੇ ਸੰਪਰਕ ਕਰ ਸਕਦੇ ਹੋ। ਅ, ਸਾਡੀ ਟੀਮ ਜਿਹੜੀ ਹੈ ਲਗਾਤਾਰ ਤੁਹਾਡੀ ਸੇਵਾ ਦੇ ਵਿੱਚ ਹਰ ਪਲ ਤੇ ਹਰ ਕਦਮ ਹਾਜ਼ਰ ਰਹੇਗੀ। ਧੰਨਵਾਦ ਜੀ।